ਅੱਛਾ, ਫਿਰ ਜਿਹੜੀ ਸਟੂਡੈਂਟ ਏਡ ਹੁੰਦੀ ਹੈ, ਇਹ ਏਡ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੀ ਮਿਲਦੀ ਹੈ ਕਿ ਇਕੱਲੇ ਡੋਮੈਸਟਿਕ ਸਟੂਡੈਂਟ ਨੇ ਜਿਹੜੇ ਕੈਨੇਡਾ ਦੇ, ਉਹੀ ਏਡ ਲੈ ਸਕਦੇ?
ਹਾਂਜੀ।
ਠੀਕ ਹੈ।
ਜਦੋਂ ਤੁਸੀਂ ਅਹ, ਪਹਿਲਾਂ ਇੱਕ ਇਨੀਸ਼ੀਅਲ ਮੀਟਿੰਗ ਹੋਊਗੀ P L C ਦੇ ਸਟਾਫ ਦੇ ਨਾਲ, ਅਸੀਂ ਤੁਹਾਨੂੰ ਸਾਰੇ ਪ੍ਰੋਗਰਾਮਸ ਦੱਸਾਂਗੇ, ਤੁਸੀਂ ਆਪਣੀ ਨੀਡ ਦੇ ਹਿਸਾਬ ਨਾਲ ਉਹ ਪ੍ਰੋਗਰਾਮ ਸਿਲੈਕਟ ਕਰ ਸਕਦੇ ਹੋ।
ਓਕੇ। ਮੰਨ ਲਓ ਸਟੂਡੈਂਟ ਏਡ B C ਵਾਲਿਆਂ ਨੇ ਇੱਕ ਕੋਰਸ ਦੇ ਵਾਸਤੇ ਤੁਹਾਨੂੰ ਪੈਸੇ ਦੇਣੇ ਆ, ਕੋਰਸ ਜਿਹੜਾ ਹੈ ਉਹ ਪੰਜ ਹਜ਼ਾਰ ਡਾਲਰ ਦਾ ਫੋਰ ਐਗਜ਼ਾਮਪਲ।
ਹਾਂਜੀ।
ਸੋ ਉਹ ਪੰਜ ਹਜ਼ਾਰ ਦੇਣਗੇ ਕਿ ਪੰਜ ਹਜ਼ਾਰ ਤੋਂ ਘੱਟ ਦੇਣਗੇ ਜਾਂ ਪੰਜ ਹਜ਼ਾਰ ਤੋਂ ਕੁਝ ਵੱਧ ਵੀ ਦਿੰਦੇ ਆ?
ਬਟ ਸਭ ਤੋਂ ਵਧੀਆ ਚੀਜ਼ ਇਹ ਹੈ ਕਿ ਜੋ ਫੰਡਸ ਤੁਹਾਨੂੰ ਸਟੂਡੈਂਟ ਏਡ B C ਦਿੰਦੀ ਹੈ, ਤਾਂ ਉਹ ਫੀਸ ਉੱਤੇ ਕੋਈ ਵੀ ਇੰਟਰਸਟ ਨਹੀਂ ਹੁੰਦਾ, ਉਹ ਜ਼ੀਰੋ ਪਰਸੈਂਟ ਇੰਟਰਸਟ ਤੇ ਮਿਲਦੀ ਹੈ ਸਟੂਡੈਂਟ ਨੂੰ।
ਵਾਓ। ਹੂੰ
ਉਸ ਤੋਂ ਹੋਰ ਵੀ ਵਧੀਆ ਚੀਜ਼ ਇਹ ਹੈ ਕਿ ਤੁਹਾਨੂੰ ਜਦ ਤੱਕ ਤੁਹਾਡੀ ਪੜ੍ਹਾਈ ਖਤਮ ਨਹੀਂ ਹੁੰਦੀ, ਤੁਸੀਂ ਗ੍ਰੈਜੂਏਟ ਨਹੀਂ ਹੁੰਦੇ, ਤੁਹਾਨੂੰ ਉਹ ਪੇ ਬੈਕ ਕਰਨ ਦੀ ਲੋੜ ਨਹੀਂ ਪੈਂਦੀ।
ਹੂੰ ਜੀ।
ਸੋ ਜਦੋਂ ਤੁਹਾਡੀ ਪੜ੍ਹਾਈ ਖਤਮ ਹੋ ਜਾਂਦੀ ਹੈ, ਉਸ ਤੋਂ ਛੇ ਮਹੀਨੇ ਬਾਅਦ ਤੁਸੀਂ ਉਹਨੂੰ ਪੇ ਕਰਨਾ ਸ਼ੁਰੂ ਕਰ ਸਕਦੇ ਹੋ।
ਹੂੰ ਸਟੂਡੈਂਟ ਏਡ B C ਤੋਂ ਉਹਨਾਂ ਨੇ ਪੈਸੇ ਲਏ, ਏਡ ਲੈ ਲਈ, ਤੁਹਾਨੂੰ ਦੇਤੀ, ਸਾਰੇ ਕੋਰਸਸ ਕੰਪਲੀਟ ਕਰ ਲਏ। ਉਸ ਤੋਂ ਬਾਅਦ ਜੌਬ ਮਾਰਕੀਟ ਅੱਜਕੱਲ ਉਹਨਾਂ ਦਾ ਬੁਰਾ ਹਾਲ ਹੈ, ਜੌਬਸ ਕਿੱਥੋਂ ਲੱਭਦੀਆਂ ਨੇ?
ਵਿੱਚ ਕਿ ਅਸੀਂ ਤੁਹਾਨੂੰ ਹੈਲਪ ਕਰਾਂਗੇ ਜੌਬ ਲੱਭਣ ਦੇ ਵਿੱਚ। ਸਾਡੇ ਜਿਹੜੇ ਲਿੰਕਸ ਨੇ, ਉਹਨਾਂ ਦੇ ਵਿੱਚ ਜਿਨ੍ਹਾਂ ਕੋਲੇ ਵੀ ਅਵੇਲੇਬਿਲਿਟੀ ਹੋਊਗੀ, ਤਾਂ ਤੁਹਾਨੂੰ ਉਹਨਾਂ ਕੋਲੇ ਭੇਜਾਂਗੇ, ਤੁਸੀਂ ਉਹਨਾਂ ਨਾਲ ਜੌਬ ਇੰਟਰਵਿਊ ਕਰੋਗੇ ਐਂਡ then ਉਹਨਾਂ ਨਾਲ ਜੌਬ ਕਰੋਗੇ।